ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਵੱਲੋਂ ਬਹੁਤ ਵੱਡੀ ਮਹਿੰਮ ਜਿਹੜੀ ਹੈ ਉਹ ਵਿੱਢੀ ਹੋਈ ਹੈ ਜੀ ਕਿ ਯੁੱਧ ਨਸ਼ੇ ਵਿਰੁੱਧ ਪੰਜਾਬ ਦੇ ਵਿੱਚੋਂ ਨਸ਼ੇ ਦਾ ਕੋੜ ਜਿਹੜਾ ਛੇਵਾ ਦਰਿਆ ਨੂੰ ਖਤਮ ਕਰਨਾ ਵਿਧਾਨ ਸਭਾ ਨਾਬਾ ਦੀ ਮੈਂ ਗੱਲ ਕਰਾਂ ਅਸੀਂ ਸਾਡੇ ਇੱਥੇ ਭੁਪਿੰਦਰ ਸਿੰਘ ਕਲਰਮਾ ਜੀ ਸਾਡੇ ਕੋਆਰਡੀਨੇਟਰ ਨੇ ਇਸ ਮੁਹਿੰਮ ਦੇ ਨਸ਼ਾ ਮੁਕਤੀ ਯੁੱਧ ਯੁੱਧ ਜਿਹੜਾ ਚੱਲ ਰਿਹਾ ਹੁੰਦੇ ਔਰ ਅੱਜ ਅਸੀਂ ਜਿੰਨੇ ਸਾਡੇ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਨੇ ਨਸ਼ਾ ਮੁਕਤ ਨੂੰ ਲੈ ਕੇ ਤਾਂ ਕਿ ਪਿੰਡ ਦੀ ਇੱਕ ਰਿਪੋਰਟ ਜਿਹੜੀ ਹੈ ਸਾਡੇ ਕੋਲ ਆਵੇ ਸ਼ਹਿਰ ਦੀਆਂ ਕਮੇਟੀਆਂ ਨੇ ਤੇ ਉਹਦੇ ਵਿੱਚ ਅਸੀਂ ਇਹਨੂੰ ਤਕਰੀਬਨ ਅਸੀਂ 4 ਹਿੱਸਿਆਂ ਦੇ ਵਿੱਚ ਵੰਡਿਆ ਜੀ ਅੱਜ ਪਹਿਲੀਆਂ ਦੋ ਮੀਟਿੰਗਾਂ ਜਿਹੜੀਆਂ ਨੇ ਉਹ ਲਾਇਨ ਕਲੱਬ ਦੇ ਵਿੱਚ ਹੋ ਰੀਆਂ ਨੇ ਔਰ ਕੱਲ ਦੋ ਮੀਟਿੰਗਾਂ ਜਿਹੜੀਆਂ ਨੇ ਪਾਸੂ ਕੋਲੇ ਇੱਕ ਕੋਹੇ ਨੂਰ ਪੈਲੇਸ ਹੈ ਜੀ ਉੱਥੇ ਹੋ ਰੀਆਂ ਨੇ ਤੇ ਇਹਦੇ ਵਿੱਚ ਅਸੀਂ ਸਾਰੀਆਂ ਕਮੇਟੀਆਂ ਦੇ ਮੈਂਬਰ ਸਹਿਬਾਨ ਜਿਹੜੇ ਆ ਉਹ ਬੁਲਾਏ ਹੋਏ ਆ ਤੇ ਉਹਨਾਂ ਨਾਲ ਡਿਸਕਸ਼ਨ ਕਰਨ ਵਾਸਤੇ ਜਿਹੜਾ ਜੀ ਪ੍ਰਸ਼ਾਸਨ ਆ ਡੀਐਸਪੀ ਨਾਬਾ ਐਸਡੀਐਮ ਨਾਬਾ ਵੀਡੀਓ ਆਫਿਸ ਤੋਂ ਸਾਰੇ ਜਿਹੜੇ ਆ ਅਫੀਸਰ ਸਹਿਬਾਨ ਇੱਥੇ ਹਾਜ਼ਰ ਨੇ ਇਸ ਵਕਤ ਔਰ ਗੱਲਬਾਤ ਹੋ ਰਹੀ ਔਰ ਪੂਰਾ ਜੜੋਂ ਹ ਨਸ਼ਾ ਖਤਮ ਕਰਨ ਦੇ ਲਈ ਪਲਾਨਿੰਗ ਜਿਵੇਂ ਸਰਕਾਰ ਪਹਿਲਾਂ ਕੰਮ ਕਰ ਰਹੀ ਹੈ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਨਸ਼ਾ ਵੇਚਣ ਵਾਲੇ ਇਥੋਂ ਭੱਜ ਗਏ ਨੇ ਬਹੁਤ ਸਾਰਿਆਂ ਦੇ ਪਰਕੇਸ ਪੈ ਗਏ ਨੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਨੇ ਉਹਨੂੰ ਪ੍ਰੋਪਰ ਤਰੀਕੇ ਨਾਲ ਇਸ ਗੱਲ ਨੂੰ ਸਦਾ ਸਦਾ ਲਈ ਖਤਮ ਕਰਨ ਵਾਸਤੇ ਇਹ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ ਵਿਧਾਨ ਸਭਾ ਨਾਬਾ ਦੇ ਵਿੱਚ ਮੈਂ ਸਾਰੇ ਅਫੀਸਰ ਸਹਿਬਾਨ ਦਾ ਔਰ ਸਾਰੇ ਜਿੰਨੇ ਵੀ ਪਿੰਡਾਂ ਦੀਆਂ ਕਮੇਟੀਆਂ ਨੇ ਜਿਹੜੀਆਂ ਨੇ ਡਿਫੈਂਸ ਕਮੇਟੀਆਂ ਨਸ਼ਾ ਮੁਕਤੀ ਨੂੰ ਲੈ ਕੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਬਹੁਤ ਹੀ ਉਤਸ਼ਾਹ ਦੇ ਨਾਲ ਉਹ ਮੀਟਿੰਗ ਦਾ ਹਿੱਸਾ ਬਣਦੇ ਨੇ ਔਰ ਉਹ ਵੀ ਚਾਹੁੰਦੇ ਨੇ ਕਿ ਸਾਡਾ ਪਿੰਡ ਜਾਂ ਸਾਡੇ ਸ਼ਹਿਰ ਦਾ ਵਾਟ ਜਿਹੜਾ ਨਸ਼ਾ ਮੁਕਤ ਹੋਵੇ ਤੁਸੀਂ ਪਿੰਡਾਂ 'ਚ ਵਿਜ਼ਿਟ ਕਰਦੇ ਹੋ ਲੋਕ ਕੀ ਕਹਿੰਦੇ ਨੇ ਲੋਕ ਜਿਹੜੇ ਆ ਜੀ ਹੁਣ ਪੋਜ਼ਿਟਿਵ ਆਉਣ ਲੱਗ ਗਿਆ ਜੀ ਪਹਿਲਾਂ ਲੋਕ ਕਹਿੰਦੇ ਸੀ ਵੀ ਇੱਥੇ ਨਸ਼ਾ ਵਿਕਦਾ ਜੀ ਤੇ ਹੁਣ ਜਿਹੜਾ ਜੀ ਉਹ ਇਹ ਕਹਿੰਦੇ ਨੇ ਕਿ ਵੀ ਨਸ਼ਾ ਜਿਹੜਾ ਵੇਚਣ ਵਾਲਾ ਹੁਣ ਕੋਈ ਨਜ਼ਰ ਨਹੀਂ ਆਉਂਦਾ ਪਰ ਜਿਹੜੇ ਬੱਚੇ ਸਾਡੇ ਨਸ਼ਾ ਕਰਦੇ ਸੀ ਉਹ ਹੁਣ ਜਿਹੜੀ ਹੈ ਮੁਖ ਧਾਰਾ ਚਾਹਣਾ ਚਾਹੁੰਦੇ ਆ ਕਿ ਕਿਵੇਂ ਨਸ਼ਾ ਮੁਕਤੀ ਉਹਨਾਂ ਨੂੰ ਜਿਹੜੇ ਨੇ ਕੇਂਦਰ ਨੇ ਉਹਦੇ ਵਿੱਚ ਐਡਮਿਟ ਕਰਵਾਇਆ ਜਾਵੇ ਔਰ ਸਰਕਾਰ ਨੇ ਨਸ਼ਾ ਮੁਕਤੀ ਜਿਹੜੇ ਕੇਂਦਰ ਨੇ ਜੋ ਸਥਾਪਿਤ ਕੀਤੇ ਨੇ ਉੱਥੇ ਫ੍ਰੀ ਆਫ ਕਾਸਟ ਉਹਨਾਂ ਦਾ ਨਸ਼ਾ ਜਿਹੜਾ ਛਡਵਾਇਆ ਜਾਂਦਾ ਤੇ ਪਿੰਡ ਦੇ ਲੋਕ ਵੀ ਗੱਲ ਕਹਿੰਦੇ ਆ ਕਿ ਇਹਨਾਂ ਬੱਚਿਆਂ ਨੂੰ ਦੁਆਰਾ ਤੁਸੀਂ ਸਟੈਬਲਿਸ਼ ਹੋਣ ਦਾ ਮੌਕਾ ਦਿਓ ਤੇ ਉਹਦੇ ਉੱਪਰ ਅਸੀਂ ਸਾਰਾ ਗੌਰ ਕਰਕੇ ਬਹੁਤ ਵੱਡੀ ਕਾਮਯਾਬੀ ਜਿਹੜੀ ਹੈ ਪੰਜਾਬ ਸਰਕਾਰ ਨੂੰ ਮਿਲ ਰਹੀ ਹੈ ਤੇ ਪਿੰਡਾਂ ਦੇ ਲੋਕ ਸ਼ਰਾਂ ਦੇ ਲੋਕ ਇਸ ਗੱਲ ਤੋਂ ਖੁਸ਼ ਨੇ ਤੇ ਪੰਜਾਬ ਪੁਲਿਸ ਜਿਹੜੀ ਹੈ ਜੀ ਸਾਡੇ ਡੀਜੀਪੀ ਪੰਜਾਬ ਔਰ ਸਾਡੇ ਐਸਐਸਪੀ ਪਟਿਆਲਾ ਵਰਨ ਸ਼ਰਮਾ ਜੀ ਸਾਡੇ ਇਥੋਂ ਦੇ ਐਸਐਚਓ ਸਹਿਬਾਨ ਹਲਕਾ ਨਾਬਾ ਦੇ ਤਿੰਨ ਨੇ ਜੀ ਚੌਕੀ ਚਾਰ ਤਿੰਨ ਨੇ ਡੀਐਸਪੀ ਮੈਡਮ ਮਨਦੀਪ ਕੌਰ ਜੀ ਨਾਬਾ ਸਾਰਾ ਪ੍ਰਸ਼ਾਸਨ ਬੜਾ ਮਸਤੀ ਨਾਲ ਕੰਮ ਕਰ ਰਿਹਾ ਜੀ ਸੋ ਉਮੀਦ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰ ਰਿਹਾ ਔਰ ਨਾਬਾ ਵਿਧਾਨ ਸਭਾ ਪੂਰਾ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਜਿਹੜਾ ਬਿਲਕੁਲ ਹੋਏਗਾ ਔਰ ਉਹਦੇ ਲਈ ਜਿਹੜਾ ਜੀ ਟੋਟਲ ਸਿਹਰਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਜਾਊਗਾ ਕਿਉਂਕਿ ਲੋਕ ਲਹਿਰ ਤੋਂ ਬਿਨਾ ਕਿਸੇ ਵੀ ਚੀਜ਼ ਨੂੰ ਖਤਮ ਕਰਨਾ ਬਹੁਤ ਮੁਸ਼ਕਲ ਹੈ ਇਹ ਲੋਕ ਲਹਿਰ ਬਣਾਉਣ ਵਾਸਤੇ ਇਹ ਮੀਟਿੰਗ ਜਿਹੜੀ ਰੱਖੀ ਗਈ ਹੈ ਤਾਂ ਕਿ ਘਰ-ਘਰ ਦੇ ਵਿੱਚ ਇਹ ਸੁਨੇਹਾ ਜਾਵੇ ਕਿ ਨਸ਼ੇ ਕੋੜ ਨੇ ਔਰ ਨਸ਼ੇ ਤੋਂ ਬਚਣ ਵਾਸਤੇ ਜਿਹੜਾ ਜੀ ਸਰਕਾਰ ਤੁਹਾਡੇ ਨਾਲ ਹੈ ਪ੍ਰਸ਼ਾਸਨ ਤੁਹਾਡੇ ਨਾਲ ਹੈ ਪੂਰੇ ਦੇ ਪੂਰੇ ਅਫਸਰ ਸ਼ਾਹੀ ਤੁਹਾਡੇ ਨਾਲ ਹੈ ਕੋਈ ਵੀ ਨਸ਼ਾ ਵੇਚਣ ਵਾਲਾ ਜਿਹੜਾ ਉਹਨੂੰ ਸਿੱਧੀ ਵਾਰਨਿੰਗ ਹੈ ਕਿ ਜਾਂ ਤਾਂ ਇੱਥੋਂ ਛੱਡ ਕੇ ਬਾਹਰ ਚਲੇ ਜਾਓ ਨਹੀਂ ਤਾਂ ਫਿਰ ਤੁਹਾਡੇ ਤੇ ਪਰਚਾ ਪਾ ਕੇ ਤੁਹਾਡੀ ਪ੍ਰਾਪਰਟੀ ਕੁਰਕ ਕੀਤੀ ਜਾਏਗੀ ਤੁਹਾਡੀ ਜਾਇਦਾਦ ਕੁਰਕ ਕੀਤੀ ਜਾਏਗੀ ਤੁਹਾਡੇ ਤੇ ਪਰਚਾ ਪੈਗਾ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉਹ ਜੇਲ੍ਹ ਚ ਹੋਏਗਾ ਜੀ ਰਾਜਾ ਬੜਿੰਗ ਨੂੰ ਜਾਨੋ ਮਾਰਨ ਦੀ ਧਮਕੀ ਦਿੱਤੀ ਆ ਪਾਕਿਸਤਾਨ ਤੇ ਗੈਂਗਸਟਰ ਵੱਲੋਂ WhatsApp ਖੋਲ ਰਹੇ ਕਿਸ ਤਰ੍ਹਾਂ ਦੇਖੋ ਇਹਦੇ ਬਾਰੇ ਤਾਂ ਮੇਰੇ ਕੋਲ ਜ਼ਿਆਦਾ ਕੋਈ ਇਨਫੋਰਮੇਸ਼ਨ ਹੈ ਨਹੀਂ ਔਰ ਰਾਜਾ ਵਰਿੰਗ ਜੀ ਹੋਰਾਂ ਨੇ ਜਿਹੜੀ ਇੱਕ ਸ਼ਬਦਾਵਲੀ ਆ ਕਾਲਾ ਜਾ ਐਸਸੀ ਭਾਈਚਾਰੇ ਵਾਸਤੇ ਲਵ ਯੂਜ਼ ਕੀਤਾ ਨਾ ਬੜਾ ਅਤਰਾਜ ਜਿੱਤੇ ਜੀ ਬੜਾ ਮੰਨ ਦੇ ਵਿੱਚ ਗੁੱਸਾ ਜਿਸ ਗੱਲ ਨੂੰ ਲੈ ਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰ ਐਮਐਲਏ ਐਮਪੀ ਬਣ ਕੇ ਹੁਣ ਲੁਧਿਆਣੇ ਤੋਂ ਮਨਿਸਟਰ ਬਣ ਪੰਜਾਬ ਸਰਕਾਰ ਦੇ ਵਿੱਚ ਔਰ ਇਹਨਾਂ ਨੂੰ ਪਤਾ ਹੀ ਨਹੀਂ ਕਿ ਅਗਰ ਦੇਸ਼ ਦਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉਹ ਆਪਣੀ لیاقت ਦੇ ਸਿਰ ਤੇ ਗ੍ਰਹਿ ਮੰਤਰੀ ਬਣੇ ਆ ਜੀ ਉਹ ਇਸ ਕਰਕੇ ਨਹੀਂ ਬਣੇ ਕਿ ਉਹ ਐਸੀ ਸਮਾਜ ਦੇ ਵਿੱਚੋਂ ਸੀਗੇ ਭਰ ਐਸੀ ਸਮਾਜ ਨੂੰ ਇਸ ਕਰਕੇ ਉਭਾਰਨਾ ਕਿ ਜੀ ਉਹਨਾਂ ਨੂੰ ਚੱਕ ਕੇ ਕਾਂਗਰਸ ਪਾਰਟੀ ਨੇ ਦੇਖੋ ਕਿੰਨਾ ਵੱਡਾ ਰੁਤਬਾ ਦਿੱਤਾ ਹੈ ਜੀ ਠੀਕ ਹੈ ਜੀ ਬਹੁਤ ਧੰਨਵਾਦ ਉਹ ਕਾਂਗਰਸ ਸਰਕਾਰ ਦਾ ਪਰ ਇਹ ਲਫ਼ਜ਼ ਜਿਹੜਾ ਉਹਨਾਂ ਨੇ ਕਿਹਾ ਨਾ ਜੀ ਇਹ ਕਾਲਾ ਜਾ ਗਰੀਬ ਜਾ ਉਹਨੂੰ ਚੱਕ ਕੇ ਇਹ ਵੱਡੇ ਦਿਸ ਜੀ ਕੋਈ ਕੋਈ ਐਸਸੀ ਕੋਈ ਵਿਚਾਰਾ ਥੋੜਾ ਜੀ ਐਸੀ ਇੱਕ ਸਿਟੀਜ਼ਨ ਹੈ ਜੀ ਭਾਰਤ ਦੇਸ਼ ਦਾ ਉਹਦੇ ਕੋਲੇ ਰਾਈਟ ਹੈ ਜੀ ਆਪਣਾ ਸੰਵਿਧਾਨ ਦੇ ਵਿੱਚ ਲਿਖਿਆ ਹੈ ਜੀ ਸਾਰਾ ਕੁਝ ਠੀਕ ਹੈ ਜੀ ਅੱਜ ਅੱਜ ਨਾਬਾ ਸੀਟ ਰਿਜ਼ਰਵ ਹੈ ਜੀ ਇਸ ਸੰਵਿਧਾਨ ਮੁਤਾਬਿਕ ਰਿਜ਼ਰਵ ਹੈ ਜੀ ਇਹ ਕੋਈ ਕਿਸੇ ਦੇ ਕਹਿਣ ਤੇ ਜਾਂ ਤਰਸ ਦੇ ਹਾਵ ਤੇ ਹੋਣਾ ਰਿਜ਼ਰਵ ਹੈ ਜੀ ਸੋ ਇਹ ਜਿਹੜਾ ਸਿਸਟਮ ਹੈ ਨਾ ਜੀ ਸਾਡੇ ਸਮਾਜ ਦਾ ਉਹਦੇ ਵਿੱਚ ਐਸਸੀ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ ਜਿੰਨੀਆਂ ਸੜਕਾਂ ਬਣਦੀਆਂ ਨੇ ਜਿੰਨੀ ਖੇਤੀਬਾੜੀ ਹੋ ਰਹੀ ਆ ਜਿੰਨੀਆਂ ਫੈਕਟਰੀਆਂ ਚੱਲਦੀਆਂ ਨੇ ਜਿੰਨੇ ਲੇਬਰ ਦਾ ਕੰਮ ਹੈ ਜਿੰਨੇ ਵੱਡੇ ਵੱਡੇ ਆਪਾਂ ਬਿਲਡਿੰਗਾਂ ਦੇਖਦੇ ਆਂ ਵੱਡੇ ਵੱਡੇ ਸ਼ਹਿਰਾਂ 'ਚ ਜਿੰਨੀ ਢੋਟ ਹੋਈ ਆ ਜਿੰਨੇ ਟਰੱਕ ਡਰਾਈਵਰ ਸਾਡੇ ਭਰਾ ਜਿੰਨੇ ਕੰਮ ਕਰਦੇ ਨੇ ਸਾਰਾ ਉਹ ਆਪਣੇ ਉਹੀ ਲੋਕ ਨੇ ਜਿਹੜੇ ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਕਮਾਉਣ ਵਾਲੇ ਲੋਕ ਨੇ ਜੀ ਉਹਨਾਂ ਬਾਰੇ ਫਿਰ ਇਹਨਾਂ ਦੀ ਕੀ ਸੋਚ ਹੋਏਗੀ ਜੀ ਸੋ ਪਤਲਾ ਵੀ ਫੁੱਕਿਆ ਸੀ ਨਾਬਾ ਦੇ ਵਿੱਚ ਔਰ ਗੱਲਬਾਤ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਸਾਡੀ ਸਾਰੀ ਟੀਮ ਔਰ ਸਾਰੀ ਕੱਲਾ ਇਹਦੇ ਵਿੱਚ ਪੋਲਿਟੀਕਲ ਮਾਮਲਾ ਨਹੀਂ ਕੋਈ ਵੀ ਜੀ ਕਿਸੇ ਪਾਰਟੀ ਵਿਅਕਤੀ ਵਿਸ਼ੇਸ਼ ਦਾ ਮਾਮਲਾ ਨਹੀਂ ਹੈ ਇਹ ਮਾਮਲਾ ਤਾਂ ਪੰਜਾਬ ਦੇ ਜੁੜੇ ਗਰੀਬ ਲੋਕਾਂ ਦੀ ਮਾਨਸਿਕਤਾ ਪ੍ਰਤੀ ਸੋਚ ਨੂੰ ਉਜਾਗਰ ਕਰਨ ਵਾਲਾ ਜੀ ਕਿ ਕੈਸੀ ਉਹਨਾਂ ਦੀ ਸੋਚ ਹੋਏਗੀ ਕਿ ਕਿੰਨੇ ਕ ਮਾਨਸਿਕ ਰੋਗੀ ਹੋਣਗੇ ਜੋ ਜਿਨ੍ਹਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਬੱਸੀ ਪਈ ਹੈ ਕਿ ਜੀ ਐਸਸੀ ਜਿਹੜਾ ਜੀ ਉਹ ਗਰੀਬ ਹੈ ਜੀ ਕਾਲੇ ਜੇ ਰੰਗ ਦਾ ਹੈ ਜੀ ਵਾਟ ਇਜ਼ ਦਿਸ ਇੰਵਰਸਿਟੀ ਦੇ ਸਰਤੇ ਤੇ ਵੀ ਵੋਟਾ ਵੀ ਲੈਂਦੇ ਰਹੇ ਨੇ ਜਿੱਤਦੇ ਵੀ ਰਹੇ ਨੇ ਬਿਲਕੁਲ ਜੀ ਕਿਉਂ ਨਹੀਂ ਜਿੱਦਦੇ ਰਹੇ ਜੀ ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਮੈਡਮ ਦਰੁਪਤੀ ਮੁਰਮੂ ਜੀ ਐਸਸੀ ਸਮਾਜ ਚੋਂ ਨੇ ਜੀ ਕਿੱਡੇ ਕਿੱਡੀ ਵੱਡੀ ਗੱਲ ਹੈ ਜੀ ਔਰ ਉਹ ਇਸ ਕਰਕੇ ਨਹੀਂ ਵੀ ਉਹ ਐਸਸੀ ਸਮਾਜ ਚੋਂ ਨੇ ਜੀ ਉਹ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਹੈ ਜੀ ਠੀਕ ਹੈ ਜੀ ਭੀਮਰਾਓਂbedkar ਸਾਹ ਫਰਾਂ ਦਾ ਮੁਕਾਬਲਾ ਮੈਨੂੰ ਤੁਸੀਂ ਦੱਸੋ ਜੀ ਜਿੰਨੀਆਂ ਡਿਗਰੀਆਂ ਉਹਨਾਂ ਕੋਲੇ ਸੀਗੀਆਂ ਕਿਸੇ ਕੋਲੇ ਸੀਗੀਆਂ ਜੀ ਉਹ ਜਦੋਂ ਸਰਕਾਰ ਬਣੀ ਭਾਰਤ ਆਜ਼ਾਦ ਹੋਣ ਤੋਂ ਬਾਅਦ ਆ ਤਾਂ ਉਹਦੇ ਵਿੱਚੋਂ ਕਾਨੂੰਨ ਮੰਤਰੀ ਬਣੇ ਤੇ ਉਹ ਆਪਣੀ ਲਿਆਕਤ ਕਰਕੇ ਬਣੇ ਨੇ ਜੀ ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ ਵੀ ਸੰਵਿਧਾਨ ਤੁਸੀਂ ਬਣਾਓ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਸੀ ਆਪਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਕਹਿਣਾ ਵੀ ਗਰੀਬ ਜੇ ਵਿਚਾਰੇ ਜੇ ਕਾਲੇ ਜੇ ਕੰਮ ਕਰਨ ਵਾਲੇ ਮਜ਼ਦੂਰ ਇਹਨਾਂ ਨੂੰ ਅਸੀਂ ਮੌਕਾ ਦਿੱਤਾ ਇਹ ਇਹਦਾ ਮਤਲਬ ਕੀ ਬਣਦਾ ਜੀ ਇਹ ਇਹ ਤਾਂ ਸਰਾਸਰ ਬਹੁਤ ਗਲਤ ਹੈ ਜੀ ਬਾਕੀ ਜਿਹੜੀ ਕੋਈ ਤੁਸੀਂ ਕਹਿੰਦੇ ਵੀ ਕੋਈ ਧਮਕੀ ਦਿੱਤੀ ਆ ਇਹ ਬਿਲਕੁਲ ਇਹ ਮਤਲਬ ਇਦਾਂ ਦੀ ਕੋਈ ਗਲਤ ਹਰਕਤ ਕਰਨ ਦੀ ਕਿਸੇ ਨੂੰ ਕੋਈ ਇਜ਼ਾਜ਼ਤ ਨਹੀਂ ਹੈ ਬੇਸ਼ੱਕ ਉਹਨਾਂ ਨੇ ਗਲਤ ਬੋਲਿਆ ਪਰ ਇੱਕ ਲੀਡਰ ਨੇ ਕਿਸੇ ਪਾਰਟੀ ਦੇ ਔਰ ਲਾ ਐਂਡ ਆਰਡਰ ਜਿਹੜਾ ਮੁੱਖ ਮੰਤਰੀ ਸਾਫੂਰੀ ਖੁਦ ਦੇਖ ਰਹੇ ਨੇ ਔਰ ਉਹਦੀ ਪ੍ਰੋਪਰ ਤਹਿਕੀਕਤ ਕਰ ਲੈਣਗੇ ਪੰਜਾਬ ਸਰਕਾਰ ਨੂੰ ਨਸੀਮ ਸਾਹਿਬ ਵੱਲੋਂ ਜਿਹੜੀ ਇਹ ਮਹਿੰਮ ਚਲਾਈ ਗਈ ਹੈ ਨਸ਼ਾ ਵਿਰੋਧ ਬਹੁਤ ਫਾਇਦੇਮੰਦ ਔਰ ਜਿਹੜੀ ਮਾਰਚ ਤੋਂ ਜਿਹੜੀ ਇਹ ਮਹਿੰਮ ਚਲਾਈ ਹੈ ਇਹਦੇ ਵਿੱਚ ਔਰਓਵਰ ਆਲ ਜਿਹੜੇ ਹੈਗੇ ਨੇ ਅੱਜ ਡੀਜੀ ਸਾਹਿਬ ਦਾ ਵੀ ਜਿਹੜਾ ਹੈ ਇਸ ਪ੍ਰੋਗਰਾਮ ਦਾ ਵਿੱਚ ਸੀ ਵੀ ਬਹੁਤ ਹਜ਼ਾਰਾਂ ਦੀ ਤਾਕਤ ਦੇ ਵਿੱਚ ਜਿਹੜੇ ਪਰਚੇ ਦਰਜ ਹੋਏ ਨੇ 90 ਦੇ ਵਿੱਚ ਵੀ ਜਿਹੜਾ ਜਦੋਂ ਦੀ ਇਹ ਮਹਮ ਚੱਲੀ ਆ ਬਹੁਤ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰਜ ਹੋਏ ਨੇ ਛੋਟੇ ਪਰਚੇ ਵੀ ਦਰਜ ਹੋਏ ਨੇ ਇਹਦੇ ਵਿੱਚ ਸਕੀਤ ਹਸਪੀਟਲ ਨਾਲ ਵਿੱਚ ਵੀ ਜਿਹੜੇ ਹੈਗੇ ਨੇ ਦਾਖਲ ਕਰਵਾਏ ਗਏ ਨੇ ਜੋ ਪ੍ਰਾਲਾ ਸਰਕਾਰ ਦਾ ਚੱਲ ਰਿਹਾ ਹੈ ਔਰ ਬਹੁਤ ਵਧੀਆ ਕੋਆਰਡੀਨੇਟ ਜਿਹੜਾ ਅੱਜ ਕਮੇਟੀਆਂ ਬਣਾਈ ਗਈਆਂ ਨੇ ਅਰਬਨ ਲੈਵਲ ਤੇ ਵਾਰਡ ਵਾਰਡ ਵਾਰਡਾਂ ਦੇ ਸਾਹਮਣੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਬ ਬੜੀਆਂ ਨੇ ਕਮੇਟੀਆਂ ਇਹਦਾ ਜਿਹੜਾ ਬਹੁਤ ਫਾਇਦਾ ਹੋਊਗਾ ਇਸ ਗੱਲ ਦਾ ਕਿ ਇਹਦੇ ਨਾਲ ਜਿਹੜਾ ਹੈਗਾ ਸਿੱਧਾ ਐਡਮਿਨਿਸਟ੍ਰੇਸ਼ਨ ਨਾਲ ਸੰਪਰਕ ਬਣੂਗਾ ਔਰ ਜਿਹੜਾ ਹੈਗਾ ਇਹ ਤੇ ਨਸ਼ਿਆਂ ਦੇ ਵਿਰੁੱਧ ਢਲ ਪਏਗੀ ਲੋਕਾਂ ਨੇ ਕੀ ਵਿਸ਼ਵਾਸ ਦਵਾਇਆ ਤਾਂ ਲੋਕਾਂ ਦਾ ਵਿਸ਼ਵਾਸ ਇਹ ਹੈ ਵੀ ਇਹਨਾਂ ਇਹਨਾਂ ਦੇ ਅਸੀਂ ਮੈਂਬਰ ਮਰਜੀ ਨਾਲ ਮੈਂਬਰ ਚਣਵਾਏ ਨੇ ਜਿਹੜੇ ਮੈਂਬਰ ਇਹਨਾਂ ਦੇ ਮੈਂਬਰਸ ਨੇ ਇਹੀ ਜਿਹੜਾ ਉੱਥੇ ਸਾਨੂੰ ਫੀਡਬੈਕ ਦੇਣਗੇ ਪਿੰਡ ਦੀ ਦੇਣਗੇ ਜੇ ਕੋਈ ਦੁੱਖ ਤਕਲੀਫ ਹੋਊਗੀ ਇਹਨਾਂ ਦੇ ਜਿਹੜਾ ਨਸ਼ਾ ਵਿਰੋਧ ਕੋਈ ਇਨਫੋਰਮੇਸ਼ਨ ਹੋਊਗੀ ਸਾਨੂੰ ਤੁਹਾਨੂੰ ਦੇਣਗੇ ਸਰਕਾਰ ਵੱਲੋਂ ਜੁੱਧ ਨਸ਼ਾ ਵਿਰੁੱਧ ਜੋ ਮਹਮਾ ਲੀਕੀ ਗਈ ਆ ਉਹ ਸੀ ਪਿੰਡ ਪਿੰਡ ਜਾ ਕੇ ਉਸ ਦੇ ਤਹਿਤ ਜਿਹੜੀਆਂ ਕਮੇਟੀਆਂ ਬਣਾਈਆਂ ਸੀਗੀਆਂ ਬੀਡੀਸੀ ਬਾੜਾਂ ਦੇ ਵਿੱਚ ਉਹਨਾਂ ਦੀ ਅੱਜ ਪ੍ਰਸ਼ਾਸਨ ਦੇ ਨਾਲ ਵਿਸ਼ੇਸ਼ ਜਿਹੜੀ ਮੀਟਿੰਗ ਰੱਖੀ ਗਈ ਆ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੀਆਂ ਮੀਟਿੰਗਾਂ ਨੇ ਅਸੀਂ ਇਹ ਲੋਕ ਲਹਿਰ ਤੋਂ ਬਿਨਾਂ ਜਿਹੜੀ ਮਹਮਾ ਹੈ ਨੇ ਪਰੇ ਨਹੀਂ ਚੜ ਸਕਦੀ ਪਿੰਡਾਂ ਦੇ ਅਸੀਂ ਵੀ ਗਏ ਜਿਹੜੀਆਂ ਮਾਮਾ ਸੀ ਜਿਨ੍ਹਾਂ ਦੇ ਪੁੱਤ ਨਸੇ ਦੀ ਦਲਦਲ ਦੇ ਵਿੱਚ ਤਸਗੇ ਸੀ ਜੋ ਉਹ ਮੌਤ ਦੇ ਨਿਗਾੜ ਲਿਆ ਉਹਨਾਂ ਨੂੰ ਔਰ ਮਾਮਾ ਉਹ ਬਹੁਤ ਧੰਨਵਾਦ ਕਰਦੇ ਨੇ ਜਿਹੜੀ ਮਹਿਮ ਪਹਿਲਾਂ ਕਿਉਂ ਨਹੀਂ ਚਲਾਈ ਗਈ ਚਲੋ ਸਰਕਾਰ ਜਦੋਂ ਆਈ ਪਹਿਲੀਆਂ ਸਰਕਾਰਾਂ ਨੇ ਇਹਨੂੰ ਨਸੇ ਨੂੰ ਬੜਾਵਾ ਦਿੱਤਾ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਆਈ ਆ ਇਹਨੇ ਪਹਿਲਾਂ ਹੀ ਮੈਨੀਫੈਸਟੋ ਦੇ ਵਿੱਚ ਵੀ ਰੱਖਿਆ ਸੀ ਵੀ ਜਿਹੜਾ ਅਸੀਂ ਨਸ਼ਾ ਔਣ ਸਾਰਾ ਸੀ ਜਿਹੜਾ ਇਹਨੂੰ ਖਤਮ ਕਰਾਂਗੇ ਔਰ ਸਰਕਾਰ ਉਸ ਮਹਿਮ ਦੇ ਉਸ ਵਾਅਦੇ ਦੇ ਉੱਪਰ ਖਰਾ ਉਤਰਦੀ ہوئی ਜਿਹੜੀ ਮਹਿਮ ਨੂੰ ਪੂਰ ਚੁਰ ਤੇ ਸਭ ਤੋਂ ਜਿਹੜਾ ਵੱਧ ਜਿਹੜਾ ਜੋਰ ਆ ਜਿਹੜਾ ਨਸ਼ਾ ਜਿਹੜੀ ਲੱਗਿਆ ਪੰਜਾਬ ਦੇ ਵਿੱਚ ਡਰਗਜ਼ ਆ ਉਹਨੂੰ ਰੋਕਣ ਦੇ ਲਈ ਹੋਈ ਆ ਪਹਿਲਾਂ ਛੋਟੇ ਛੋਟੇ ਮਾਸ ਵੀ ਜਿਹੜੇ ਵੱਡੇ ਮਾਸ ਵੀ ਜਿਹੜੇ ਫੜੇ ਗਏ ਨੇ ਔਰ ਅੱਗੋਂ ਉਮੀਦ ਕਰਦਾ ਜਿਹੜੇ VDC ਕਮੇਟੀ ਮੈਂ ਨੇ ਉਹ ਸਰਕਾਰ ਦਾ ਪੂਰਨ ਸਹਿਯੋਗ ਦੇਣਗੇ ਬਹੁਤ-ਬਹੁਤ ਧੰਨਵਾਦ ਕਰਦੇ ਆ ਅੱਜ ਪ੍ਰਸ਼ਾਸਨ ਨੇ ਜੋ ਪ੍ਰਬੰਧ ਕੀਤੇ ਨੇ ਪ੍ਰਸ਼ਾਸਨ ਨਾਲ ਜੋ ਮੀਟਿੰਗ ਕੀਤੀ ਆ ਸਾਰੇ ਬਲਾਕ ਅਨਚਾਰਜ ਪ੍ਰਸ਼ਾਸਨ ਦਾ ਵਿਸ਼ੇਸ਼ ਤੌਰ ਤੇ ਸਾਡੇ ਐਮਐਲ ਸਾਹਿਬ ਗੁਰਦੇਵ ਸਿੰਘ ਦੇਮਾਨ ਜੀ ਜਿਨ੍ਹਾਂ ਦੀ ਰਹਿਨਮਾਈ ਹੇਠ ਜਿਹੜਾ ਇਹ ਪ੍ਰਬੰਧ ਹੋਇਆ ਬਹੁਤ-ਬਹੁਤ ਧੰਨਵਾਦ ਕਰਦੇ ਆ